ਜਿੱਥੇ ਪਾਣੀ ਦੀ ਥੋੜ੍ਹੀ ਬਹੁਤੀ ਸਮੱਸਿਆ ਹੈਗੀ, ਪਾਣੀ ਘੱਟ ਹੈਗਾ, ਉੱਥੇ ਇਹ ਝਾੜੀਨੁਮਾ ਬੂਟਾ ਲਾਇਆ ਜਾ ਸਕਦਾ ਹੈਗਾ। ਇਸ ਬੂਟੇ ਦਾ ਨਾਮ ਹੈਗਾ ਜੀ ਕਰੌਂਦਾ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਰੌਂਦੇ ਨੂੰ ਲਾਉਣ ਦੇ ਸਮੇਂ ਬਾਰੇ, ਕਰੌਂਦੇ ਦੀ ਦੇਖਭਾਲ ਬਾਰੇ ਤੇ ਇਸ ਤੋਂ ਇਲਾਵਾ ਜਿਹੜਾ ਕਰੌਂਦੇ ਦੀ ਆਪਾਂ ਜਿਹੜੀ ਸਿੰਚਾਈ ਆ ਉਹ ਕਿਸ ਤਰ੍ਹਾਂ ਕਰਨੀ ਹੈ ਤੇ ਇਹ ਤੋਂ ਬਿਨਾਂ ਕਟਾਈ ਅਤੇ ਖਾਦ ਖੁਰਾਕ ਕਿਹੜੇ ਸਮੇਂ ਤੇ ਕਿਵੇਂ ਦੇਣੀ ਹੈਗੀ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਹੁਣ ਗੱਲ ਕਰ ਲਈਏ ਕਰੌਂਦੇ ਦੇ ਗੁਣਾਂ ਬਾਰੇ, ਤਾਂ ਕਰੌਂਦਾ ਇੱਕ ਬੇਹੱਦ ਗੁਣਕਾਰੀ ਪੌਦਾ ਗਾ, ਜਿਹਦੇ ਫਲ ਚਟਨੀ ਬਣਾਉਣ ਦੇ ਕੰਮ, ਅਚਾਰ ਬਣਾਉਣ ਦੇ ਕੰਮ, ਇਸ ਤੋਂ ਇਲਾਵਾ ਮੁਰੱਬਾ ਪਾਉਣ ਦੇ ਕੰਮ ਤੇ ਜਾਂ ਫਿਰ ਤੁਸੀਂ ਇਹਨੂੰ ਜਿਹੜਾ ਇਹਦਾ ਜੂਸ ਕੱਢ ਕੇ ਉਹ ਵੀ ਵਰਤ ਸਕਦੇ ਹੋਗੇ। ਇਹਦੇ ਵਿੱਚ ਗੁਣ ਦੱਸ ਦਈਏ ਕੀ ਕੀ ਨੇਗੇ। ਕਿਸੇ ਵੀ ਤਰ੍ਹਾਂ ਦੀ ਜਿਵੇਂ ਕੋਈ ਚਮੜੀ ਦੀਆਂ ਸਮੱਸਿਆਵਾਂ ਨੇਗੀਆਂ, ਉਹਨਾਂ ਤੋਂ ਬਚਾਅ ਦੇ ਲਈ ਜਿਹੜਾ ਇਹਦਾ ਫਲ ਵਰਤਿਆ ਜਾ ਸਕਦਾ ਹੈਗਾ। ਤੇ ਉਸ ਤੋਂ ਇਲਾਵਾ ਐਂਟੀਆਕਸੀਡੈਂਟ ਭਾਰੀ ਮਾਤਰਾ ਦੇ ਵਿੱਚ ਹੁੰਦੇ ਨੇ, ਵਿਟਾਮਿਨ ਸੀ ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜਾ ਇਸ ਫਲ ਦੇ ਵਿੱਚ ਪਾਇਆ ਜਾਂਦਾ ਹੈਗਾ। ਹੁਣ ਲਾਉਣ ਦੇ ਸਮੇਂ ਦੀ ਗੱਲ ਕਰੀਏ, ਇਸ ਬੂਟੇ ਨੂੰ ਤੁਸੀਂ ਸਾਲ ਦੇ ਵਿੱਚ ਦੋ ਵਾਰੀ ਲਾ ਸਕਦੇ ਹੋਗੇ। ਇੱਕ ਤੁਸੀਂ ਇਹਨੂੰ ਜਿਹੜਾ ਗੱਲ ਗੱਲ ਕਰ ਲਈਏ, ਜਿਹੜਾ ਆਪਣਾ ਜਿਵੇਂ ਹੁਣ ਸਮਾਂ ਲੰਘ ਕੇ ਗਿਆ ਗਾ, ਫਰਵਰੀ ਮਾਰਚ ਦੇ ਸਮੇਂ ਲਾ ਸਕਦੇ ਹੋ ਤੇ ਇਸ ਤੋਂ ਇਲਾਵਾ ਇਹਨੂੰ ਜੁਲਾਈ, ਅਗਸਤ, ਸਤੰਬਰ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਤੁਸੀਂ ਲਾ ਸਕਦੇ ਹੋਗੇ। ਇਹਨੂੰ ਤੁਸੀਂ ਕਿਸੇ ਵੀ ਜਗ੍ਹਾ ਲਾ ਸਕਦੇ ਹੋ ਜਿੱਥੇ ਕਿ ਮਿੱਟੀ ਵੀ ਚਾਹੇ ਥੋੜ੍ਹੀ ਕਮਜ਼ੋਰੀ ਹੋਵੇ ਤੇ ਪਾਣੀ ਦੀ ਵੀ ਚਾਹੇ ਕਮੀ ਹੋਵੇ, ਹਰੇਕ ਥਾਂ ਤੇ ਜਿਹੜਾ ਸਰਵਾਈਵ ਬੂਟਾ ਕਰ ਜਾਂਦਾ ਹੈਗਾ ਤੇ ਵਧੀਆ ਫਲ ਹਰੇਕ ਥਾਂ ਤੇ ਤੁਹਾਨੂੰ ਇਹਦੇ ਤੋਂ ਮਿਲ ਜੂਗਾ। ਇਹਨੂੰ ਤੁਸੀਂ ਇੱਕ ਜੈਵਿਕ ਬਾੜ ਦੀ ਤੌਰ ਤੇ ਵੀ ਵਰਤ ਸਕਦੇ ਹੋਗੇ, ਜਿਵੇਂ ਜਿੱਥੇ ਕਿਤੇ ਤੁਸੀਂ ਤਾਰ ਨਹੀਂ ਲਾਉਣੀ ਗੀ, ਉੱਥੇ ਨੇੜੇ ਨੇੜੇ ਦੇ ਬੂਟੇ ਲਾਓ ਤੇ ਇਹ ਹੌਲੀ ਹੌਲੀ ਮੇਲ ਜਦੋਂ ਨਾਲ ਬੂਟੇ ਮਿਲ ਜਾਂਦੇ ਨੇ ਤਾਂ ਕੰਡੇਦਾਰ ਝਾੜੀ ਹੋਣ ਦੇ ਕਰਕੇ ਕੋਈ ਵੀ ਜਾਨਵਰ, ਪਸ਼ੂ ਇਹਨਾਂ ਵਿੱਚ ਦੀ ਜਿਹੜਾ ਟੱਪਦਾ ਨਹੀਂ ਤੇ ਇੱਕ ਚੰਗੀ ਬਾੜ ਦਾ ਜਿਹੜਾ ਇਹ ਰੂਪ ਲੈ ਲੈਂਦੇ ਨੇਗੇ। ਤੇ ਲਾਉਣ ਤੋਂ ਬਾਅਦ ਸਿੰਚਾਈ ਦੀ ਗੱਲ ਕਰ ਲਈਏ, ਜੇਕਰ ਤੁਸੀਂ ਇਹਨਾਂ ਨੂੰ ਲਾ ਕੇ ਭੁੱਲ ਵੀ ਜਾਓਗੇ ਤਾਂ ਵੀ ਇਹ ਜੇ ਮੀਂਹ ਦੇ ਪਾਣੀ ਵਗੈਰਾ ਨਾਲ ਹੀ ਜਿਹੜਾ ਚੰਗੀ ਤਰ੍ਹਾਂ ਪਲ ਜਾਂਦੇ ਨੇਗੇ। ਫਿਰ ਵੀ ਇਹਨੂੰ ਥੋੜ੍ਹੀ ਬਹੁਤੀ ਸਿੰਚਾਈ ਜਿਹੜੀ ਤੁਸੀਂ ਅੱਠ ਦਸ ਦਿਨਾਂ ਦੇ ਵਕਫੇ ਨਾਲ, ਪੰਦਰਾਂ ਦਿਨਾਂ ਦੇ ਵਕਫੇ ਨਾਲ ਕਰ ਸਕਦੇ ਹੋ, ਉਹਦੇ ਨਾਲ ਜਿਹੜਾ ਚੰਗਾ ਫਲ ਤੁਹਾਨੂੰ ਮਿਲੂਗਾ। ਕੰਡੇਦਾਰ ਹੋਣ ਦੇ ਨਾਤੇ ਜਿਹੜਾ ਪਾਣੀ ਦੀ ਬਹੁਤ ਘੱਟ ਜਿਹੜੀ ਇਹਨਾਂ ਬੂਟਿਆਂ ਨੂੰ ਜ਼ਰੂਰਤ ਹੁੰਦੀ ਹੈਗੀ। ਇੱਕ ਸਿੱਧਾ ਜਿਹਾ ਹਿਸਾਬ ਆ, ਜਿੰਨਾ ਬੂਟਿਆਂ ਦੇ ਉੱਪਰ ਕੰਡੇ ਆ, ਬੇਰੀ ਹੋ ਗਈ, ਕਿੰਨੂ ਜਾਤੀ ਦੇ ਹੋ ਗਏ ਤੇ ਉਸ ਤੋਂ ਇਲਾਵਾ ਇਹ ਕਰੌਂਦਾ ਹੋ ਗਿਆ ਜਾਂ ਕੋਈ ਹੋਰ ਕੰਡੇਦਾਰ ਬੂਟਾ ਹੋ ਗਿਆ, ਉਹਨਾਂ ਨੂੰ ਪਾਣੀ ਦੀ ਜਿਹੜੀ ਕਾਫੀ ਘੱਟ ਮਾਤਰਾ ਦੇ ਵਿੱਚ ਜ਼ਰੂਰਤ ਹੁੰਦੀ ਹੈਗੀ। ਤੇ ਇਸ ਤੋਂ ਇਲਾਵਾ ਖਾਦ ਖੁਰਾਕ ਦੀ ਗੱਲ ਕਰ ਲਈਏ, ਦਸੰਬਰ ਜਨਵਰੀ ਦੇ ਮਹੀਨੇ ਇੱਕ ਸਾਲ ਦੇ ਬੂਟੇ ਨੂੰ ਦਸ ਤੋਂ ਬਾਰਾਂ ਕਿਲੋ ਗਲੀ ਸੜੀ ਰੂੜੀ ਤੁਸੀਂ ਦੇਣੀ ਆ ਤੇ ਜੇਕਰ ਬੂਟਾ ਦੋ ਸਾਲ ਦਾ ਤਾਂ ਤੁਸੀਂ ਵੀਹ ਬਾਈ ਕਿਲੋ ਜਿਹੜੀ ਗਲੀ ਸੜੀ ਰੂੜੀ ਦੇ ਸਕਦੇ ਹੋ। ਇਸ ਤੋਂ ਇਲਾਵਾ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਦੀ ਖਾਦ ਜਿਹੜੀ ਇਹਨੂੰ ਤੁਸੀਂ ਦੇ ਸਕਦੇ ਹੋਗੇ। ਤੇ ਕਟਾਈ ਦੀ ਗੱਲ ਕਰ ਲਈ, ਉਹ ਵੀ ਦਸੰਬਰ ਜਨਵਰੀ ਦੇ ਮਹੀਨੇ ਜਿਹੜੀ ਤੁਸੀਂ ਇਹਦੀ ਕਰਨੀ ਹੈਗੀ।
ਕੁਛ ਕੁ ਕਿਸਮਾਂ ਬਾਰੇ ਜੇ ਗੱਲ ਕਰੀਏ ਤਾਂ ਖਾਸ ਕੋਈ ਜਿਹੜੀਆਂ ਕਿਸਮਾਂ ਕਰੌਂਦੇ ਦੇ ਵਿੱਚ ਹਜੇ ਤੱਕ ਜਿਹੜੀਆਂ ਇੰਟਰੋਡਿਊਸ ਯਾਨੀ ਕਿ ਨਹੀਂ ਹੋਈਆਂ ਗੀਆਂ, ਪਰ ਫਿਰ ਵੀ ਤਿੰਨ ਚਾਰ ਕਿਸਮਾਂ 'ਤੇ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਉਹਦੇ ਵਿੱਚ ਜਿਵੇਂ ਇੱਕ ਕਿਸਮ ਹੈਗੀ ਆ ਜਿਹੜੀ ਹਲਕੀ ਲਾਲੀ ਦੇ ਵਿੱਚ ਹੁੰਦੀ ਆ, ਉਹ ਜਿਹੜੀ ਮੁਰੱਬੇ ਲਈ ਵਰਤੀ ਜਾਂਦੀ ਆ। ਇੱਕ ਲਾਲ ਤੇ ਥੋੜ੍ਹਾ ਜਾਮਣੀ ਟਾਈਪ ਹੁੰਦਾ, ਉਹ ਜਿਹੜਾ ਅਚਾਰ ਦੇ ਲਈ ਸਹੀ ਹੈ, ਅਤੇ ਇੱਕ ਖੱਟ ਮਿੱਠੀ ਜਿਹੀ ਕਿਸਮ ਜਿਹੜੀ ਕਿ ਕੱਚਾ ਹੀ ਖਾਧਾ ਜਾ ਸਕਦਾ ਗਾ, ਉਹ 'ਤੇ ਆਪਾਂ ਹੁਣ ਕੰਮ ਸ਼ੁਰੂ ਕਰਿਆ। ਉਹ ਬੂਟਾ ਇਸੇ ਸਾਲ ਜਿਹੜਾ ਦੋ ਤਿੰਨ ਮਹੀਨੇ ਪਹਿਲਾਂ ਜਿਹੜਾ ਆਪਾਂ ਫਰਵਰੀ ਮਾਰਚ ਦੇ ਸਮੇਂ ਦੇ ਵਿੱਚ ਲਾਇਆ ਗਾ। ਬਾਕੀ ਜੇਕਰ ਇਹਦੇ ਨਾਲ ਸੰਬੰਧਿਤ ਕੋਈ ਹੋਰ ਵੀ ਸਵਾਲ ਤੁਹਾਡਾ ਹੋਵੇ ਤਾਂ ਤੁਸੀਂ ਜਿਹੜਾ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋਗੇ। ਕਰੌਂਦੇ ਨੂੰ ਆਪਾਂ ਜਿਹੜਾ ਜੈਵਿਕ ਬਾੜ ਦੇ ਤੌਰ 'ਤੇ ਆਪਣੇ ਖੇਤ ਦੇ ਪਾਸੇ ਜਿਹੜਾ ਲਾਇਆ ਗਾ, ਇਹਨੂੰ ਆਪਾਂ ਸਾਂਝੀ ਵੱਟ ਤੋਂ ਪੰਜ ਸੱਤ ਫੁੱਟ ਛੱਡ ਕੇ ਲਾਇਆ ਗਾ ਅਤੇ ਕਟਿੰਗ ਕਰਕੇ ਇਹਨੂੰ ਕੰਧ ਦੇ ਟਾਈਪ ਆਪਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਨਾਲੇ ਤਾਂ ਇੱਕ ਇਹ ਆਪਣੀ ਕਵਰ ਹੋ ਜੇ, ਕ੍ਰੌਪ ਕਵਰ ਕ੍ਰੌਪ ਬਣ ਜੇ, ਇੱਕ ਬਾੜ ਦਾ ਕੰਮ ਕਰੇ ਅਤੇ ਨਾਲੇ ਆਪਾਂ ਜਿਹੜਾ ਇਹ ਤੋਂ ਫਲ ਲੈ ਕੇ ਅਚਾਰ ਵਗੈਰਾ ਜਾਂ ਮੁਰੱਬਾ ਵਗੈਰਾ ਬਣਾ ਸਕੀਏ, ਚਟਨੀ ਵਗੈਰਾ ਬਣਾ ਸਕੀਏ। ਅਤੇ ਅਚਾਰ ਬਣਾਉਣ ਦੀ ਵਿਧੀ ਜਾਂ ਚਟਨੀ ਵਗੈਰਾ ਬਣਾਉਣ ਦੀ ਵਿਧੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਫਲ ਇਹਦੇ ਉੱਪਰ ਪੱਕਦਾ ਗਾ, ਤੁਹਾਡੇ ਨਾਲ ਜਿਹੜੀਆਂ ਆਪਾਂ ਸਾਂਝੀਆਂ ਕਰਾਂਗੇ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜਿਹੜੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਕੁਦਰਤੀ ਖੇਤੀ ਬਾਰੇ ਜਾਂ ਫਲਾਂ ਵਾਲੇ ਬੂਟਿਆਂ ਦੀ ਜਾਣਕਾਰੀ ਬਾਰੇ ਸਾਡੇ ਪੇਜ ਨਾਲ ਜੁੜੇ ਰਹੋ ਅਤੇ ਜੇਕਰ ਕੋਈ ਸਵਾਲ ਹੋਵੇ ਤਾਂ ਕਮੈਂਟ ਰਾਹੀਂ ਤੁਸੀਂ ਪੁੱਛ ਸਕਦੇ ਹੋ।